ਮਹੀਨੇ ਪਹਿਲਾਂ ਇਹ ਨੌਜਵਾਨ ਬੜੇ ਚਾਵਾਂ ਦੇ ਨਾਲ ਰੋਜ਼ੀ ਰੋਟੀ ਦੇ ਲਈ, ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦਾ ਹੈ। ਮਾਪੇ ਜੋ ਕਿ ਬੜੇ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਦੇ ਨੇ, ਪਰ ਉੱਥੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਨੌਜਵਾਨ ਸੁੱਤਾ ਪਿਆ ਸੀ ਜਿਸ ਦੇ ਸਾਹ ਨਿਕਲ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਮੌਤ ਦੇ ਜਿਹੜੇ ਕਾਰਨ ਨੇ ਅਜੇ ਸਪਸ਼ਟ ਨਹੀਂ ਹੋ ਪਾਏ। ਅਮਰੀਕਾ ਗਿਆ ਸੀ ਇਹ ਨੌਜਵਾਨ। ਦੱਸਿਆ ਜਾ ਰਿਹਾ ਹੈ ਕਿ ਮਹਿਜ਼ 17 ਮਹੀਨੇ ਪਹਿਲਾਂ ਡੌਂਕੀ ਲਗਾ ਕੇ ਇੱਥੋਂ ਅਮਰੀਕਾ ਜਾਂਦਾ। ਉੱਥੇ ਜਾ ਕੇ ਪਹਿਲਾਂ ਕੰਮ ਲੱਭਣ ਦੇ ਵਿੱਚ ਨੌਜਵਾਨ ਨੂੰ ਕਾਫੀ ਜੱਦੋ-ਜਹਿਦ ਕਰਨੀ ਪੈਂਦੀ ਹੈ ਤੇ ਹੁਣ ਮਸਾਂ ਹੀ ਜਾ ਕੇ ਉੱਥੇ ਸੈੱਟ ਹੋਇਆ ਸੀ ਕਿ ਇਹ ਖਬਰ ਸਾਹਮਣੇ ਆਈ ਹੈ। ਪਿੱਛੇ ਪੰਜਾਬ ਦੇ ਵਿੱਚ ਰੋਂਦੇ ਮਾਪਿਆਂ ਦਾ ਹਾਲ ਨਹੀਂ ਵੇਖਿਆ ਜਾਂਦਾ। ਮਾਪੇ ਜੋ ਕਿ ਇਸ ਆਸ ਦੇ ਵਿੱਚ ਸਨ ਕਿ ਉਹਨਾਂ ਦਾ ਪੁੱਤ ਹੁਣ ਵਿਦੇਸ਼ ਚਲਾ ਗਿਆ ਹੈ ਤਾਂ ਘਰ ਦੇ ਹਾਲਾਤ ਸੁਧਰਨਗੇ, ਪੁੱਤ ਵਾਪਸ ਆਵੇਗਾ, ਪਰ ਸ਼ਾਇਦ ਉਹਨਾਂ ਨੇ ਸੋਚਿਆ ਨਹੀਂ ਸੀ ਕਿ ਹੁਣ ਉਹਨਾਂ ਦੇ ਪੁੱਤ ਨੇ ਘਰ ਵਾਪਸ ਨਹੀਂ ਆਉਣਾ। ਹੁਣ ਪਿੱਛੇ ਮਾਪੇ ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਨਵਾਂ ਸ਼ਹਿਰ ਦੇ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਤੀਰਥ ਸਿੰਘ ਨਾਂ ਦਾ ਇਹ ਨੌਜਵਾਨ 17 ਮਹੀਨੇ ਪਹਿਲਾਂ ਡੌਂਕੀ ਲਾ ਕੇ ਅਮਰੀਕਾ ਜਾਂਦਾ ਹੈ ਤਾਂ ਪਿੰਡ ਸਹੱਦੀਪੁਰ ਦੇ ਵਿੱਚ ਮਾਤਮ ਦਾ ਮਾਹੌਲ ਬਣ ਚੁੱਕਿਆ ਹੈ। ਮਹਿਜ਼ 29 ਸਾਲਾ ਇਹ ਨੌਜਵਾਨ ਜਿਸ ਦੀ ਅਮਰੀਕਾ ਦੇ ਵਿੱਚ ਮੌਤ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਹੁਣ ਪਰਿਵਾਰਕ ਮੈਂਬਰ ਇਹ ਕਹਿ ਰਹੇ ਨੇ ਕਿ ਆਖਰ ਉੱਥੇ ਵਿਦੇਸ਼ ਦੇ ਵਿੱਚ ਹੋਇਆ ਕੀ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ ਲੱਗ ਰਿਹਾ। ਸਿਰਫ ਨੌਜਵਾਨ ਦੱਸਿਆ ਗਿਆ ਕਿ ਸਵੇਰੇ ਉੱਠਦਾ ਨਹੀਂ ਹੈ। ਹਾਲਾਂਕਿ ਇਸ ਤੋਂ ਪਹਿਲਾਂ ਉਸ ਨੂੰ ਖੂਨ ਦੀਆਂ ਉਲਟੀਆਂ ਆਉਂਦੀਆਂ ਨੇ। ਉੱਥੇ ਕੀ ਹੁੰਦਾ ਹੈ, ਮਾਪੇ ਇੱਥੇ ਨਹੀਂ ਪਤਾ ਲਗਾ ਪਾ ਰਹੇ। ਪਿੱਛੇ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋ ਚੁੱਕਿਆ ਹੈ। ਇਸ ਵੇਲੇ ਰੋਂਦੇ ਮਾਪੇ ਨਹੀਂ ਵੇਖੇ ਜਾਂਦੇ, ਜੋ ਕਿ ਹੁਣ ਆਪਣੇ ਪੁੱਤ ਦੀ ਮ੍ਰਿਤਕ ਦੇਹ ਦੀ ਉਡੀਕ ਕਰ ਰਹੇ ਨੇ ਤਾਂ ਜੋ ਉਸਦਾ ਸੰਸਕਾਰ ਕੀਤਾ ਜਾ ਸਕੇ। ਤਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਨੌਜਵਾਨ ਨੇ, ਇਹਨਾਂ ਦੀਆਂ ਮੌਤਾਂ ਦਾ ਸਿਲਸਿਲਾ ਜਾਰੀ ਹੈ। ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਮਰੀਕਾ ਜਾਂਦਾ ਹੈ ਨੌਜਵਾਨ। 17 ਮਹੀਨੇ ਪਹਿਲਾਂ ਘਰੋਂ ਅਮਰੀਕਾ ਗਿਆ ਸੀ। ਉੱਥੇ ਜਾ ਕੇ ਪਹਿਲਾਂ ਤਾਂ ਕੰਮ ਸੈੱਟ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਗਿਆ ਤੇ ਹੁਣ ਮਾਪਿਆਂ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਹੁਣ ਮੇਰਾ ਕੰਮ ਸੈੱਟ ਹੋ ਗਿਆ, ਮੈਂ ਲਾਇਸੈਂਸ ਦੇ ਲਈ ਵੀ ਅਪਲਾਈ ਕਰ ਦਿੱਤਾ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ, ਮੈਂ ਬਹੁਤ ਛੇਤੀ ਉੱਥੇ ਸੈੱਟ ਹੋ ਜਾਵਾਂਗਾ। ਇੱਧਰ ਮਾਪੇ ਖੁਸ਼ ਸਨ, ਪਰ ਸ਼ਾਇਦ ਉਹਨਾਂ ਮਾਪਿਆਂ ਨੇ ਸੋਚਿਆ ਨਹੀਂ ਸੀ ਕਿ ਇਹ ਉਹਨਾਂ ਦੇ ਪੁੱਤ ਦੇ ਨਾਲ ਆਖਰੀ ਗੱਲਬਾਤ ਹੋਵੇਗੀ, ਜਿੱਥੇ ਪੁੱਤ ਵਿਦੇਸ਼ ਦੇ ਵਿੱਚ ਜਿਹੜਾ ਚੰਗੇ ਭਵਿੱਖ ਦੇ ਲਈ, ਪਰਿਵਾਰ ਦੀ ਹਾਲਤ ਸੁਧਾਰਨ ਦੇ ਲਈ ਜਾਂਦਾ ਹੈ, ਪਰ ਮਾਪਿਆਂ ਨੇ ਸ਼ਾਇਦ ਇਹ ਸੋਚਿਆ ਵੀ ਨਹੀਂ ਸੀ ਕਿ ਹੋਰ ਤਾਂ ਕੀ ਕੁਝ ਜਾਣਾ ਸੀ, ਉਹਨਾਂ ਨੇ ਆਪਣਾ ਪੁੱਤ ਹੀ ਗਵਾ ਲਿਆ। 17 ਮਹੀਨੇ ਪਹਿਲਾਂ ਨਵਾਂ ਸ਼ਹਿਰ ਦਾ ਇਹ ਨੌਜਵਾਨ ਡੌਂਕੀ ਲਾ ਕੇ ਅਮਰੀਕਾ ਗਿਆ ਤੇ ਹੁਣ ਉੱਥੇ ਇਸ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ, ਪਰ ਆਖਰ ਮੌਤ ਦੇ ਕਾਰਨ ਕੀ ਨੇ, ਇਹ ਪਤਾ ਨਹੀਂ ਲੱਗ ਪਾ ਰਿਹਾ। ਨੌਜਵਾਨ ਰਾਤ ਨੂੰ ਸੌਂਦਾ ਹੈ ਤੇ ਸਵੇਰੇ ਨਹੀਂ ਉੱਠਿਆ, ਜਿਸ ਤੋਂ ਬਾਅਦ ਇੱਥੇ ਮਾਪੇ ਹੁਣ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਰੋਂਦੇ ਮਾਪੇ ਨਹੀਂ ਵੇਖੇ ਜਾ ਰਹੇ।
ਜੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣੇ ਵਾਲੇ ਹੋ?
ਮਹਿੰਦੀਪੁਰ।
ਹਾਂ, ਕੀ ਹੋਇਆ ਆਪਣੇ ਮੁੰਡੇ ਨਾਲ, ਕੀ ਹੋਇਆ?
ਪਤਾ ਨਹੀਂ ਜੀ, ਇੱਦਾਂ ਦਾ ਪਤਾ ਨਹੀਂ ਜੀ।
ਕੀ ਨਾਮ ਹੈ ਉਸਦਾ?
ਤੀਰਥ ਸਿੰਘ।
ਕਿੱਥੇ, ਮੁੰਡੇ ਦਾ ਨਾਮ ਕੀ ਹੈ?
ਤੀਰਥ ਸਿੰਘ।
ਤੀਰਥ ਸਿੰਘ। ਕਿੱਥੇ ਗਿਆ ਸੀ ਉਹ?
ਅਮਰੀਕਾ।
ਕਦੋਂ ਗਿਆ ਸੀ?
1.5 ਸਾਲ ਹੋ ਗਏ।
ਪੜ੍ਹਾਈ ਤੌਰ 'ਤੇ ਗਿਆ ਸੀ?
ਨਹੀਂ ਜੀ, ਕੰਮ ਕਰਦਾ।
ਪਤਾ ਲੱਗਿਆ ਕਿੱਦਾਂ ਕੋਈ ਘਟਨਾ ਘਟੀ, ਮੌਤ ਹੋਈ ਉਹਨਾਂ ਦੀ? ਕੁਛ ਪਤਾ ਲੱਗਿਆ ਨਹੀਂ?
ਨਹੀਂ।
ਸਰਕਾਰ ਸੇ ਕੀ ਮੰਗ ਕਰਦੇ ਹੋ ਬੋਡੀ ਲਾਣੇ ਵਾਸਤੇ?
ਹਾਂਜੀ, ਬੋਡੀ ਲੈਣ
ਲਾਉਣੀ। ਕੱਲਾ ਕੱਲਾ ਮੁੰਡਾ ਸੀ ਕਿ ਹੋਰ ਵੀ ਕੋਈ ਆਪਣੇ?
ਇਕੱਲਾ ਹੀ ਹੈ।
ਕੱਲਾ ਹੀ ਮੁੰਡਾ ਸੀ।
ਹਾਂ, ਨਹੀਂ ਜੀ, 29 ਸਾਲਾਂ ਦਾ।
ਮੁੰਡਾ ਵਿਆਹਿਆ ਸੀਗਾ ਜੀ?
29 ਸਾਲ ਉਮਰ ਸੀ।
ਉੱਧਰ ਕਾਹਦਾ ਕੰਮ ਕਰਦਾ ਸੀ?
ਪਹਿਲਾਂ ਇੱਦਾਂ ਟੁੱਟਵਾਂ ਜਿਹੜਾ ਆ ਗਿਆ।
ਹੁਣ ਲਾਇਸੈਂਸ ਬਣਾਇਆ ਜੀ ਗੱਡੀ ਦਾ, ਟਰਾਈ ਕੀਤਾ ਸੀ।
ਹਾਂਜੀ, ਅੱਛਾ, ਗੱਡੀ ਚਲਾਉਣ ਵਾਸਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੁਹਾਡਾ ਨਾਮ ਕੀ ਹੈ, ਕਿਹੜੇ ਪਿੰਡ ਤੋਂ, ਕੀ ਹੋਇਆ ਹੈ?
ਹਾਂਜੀ, ਮੇਰਾ ਨਾਂ ਕਿੰਦਾ ਟੜਵਾੜਿਆ ਅਤੇ ਇਹ ਤੀਰਥ ਸਿੰਘ ਜਿਹੜਾ ਮੇਰਾ ਦੋਸਤ ਹੈ, ਇਹਨਾਂ ਦੇ ਜਿਹੜੇ ਤਾਇਆ ਜੀ ਦੇ ਲੜਕੇ ਦੋ ਕੈਨੇਡਾ 'ਚ ਆ, ਪਿੰਦੀ ਅਤੇ ਉਹ ਵੀ ਮੇਰਾ ਭਰਾ ਆ, ਉਹ ਮੇਰਾ ਫਰੈਂਡ ਸੀ। ਉਹਦੇ ਕਰਕੇ ਫਿਰ ਇਹਨਾਂ ਦੇ ਨਾਲ ਜ਼ਿਆਦਾ ਮੇਰਾ ਪਿਆਰ ਬਣ ਗਿਆ।
ਅੱਛਾ ਜੀ।
ਪਰਿਵਾਰ ਦੇ ਵਿੱਚ ਅਕਸਰ ਹੀ ਆਪਾਂ ਆਉਂਦੇ ਜਾਂਦੇ ਸੀਗੇ।
ਹੂੰ ਹੁਣ ਮੁੰਡੇ ਨਾਲ ਕੀ ਹੋਇਆ?
ਜੀ।
ਮੁੰਡੇ ਦਾ ਨਾਮ ਕੀ ਸੀ, ਕਿੰਨੇ ਸਾਲ ਦਾ ਸੀ?
ਮੁੰਡੇ ਦਾ ਤੀਰਥ ਸਿੰਘ ਸੀਗਾ ਅਤੇ 29 ਸਾਲ ਉਹਦੀ ਉਮਰ ਸੀਗੀ।
ਹੂੰ।
1 ਸਾਲ ਕੋ 5 ਮਹੀਨੇ ਹੋਏ ਸੀਗੇ ਜੀ, 17 ਕੁ ਮਹੀਨੇ ਉਹਨੂੰ ਗਏ ਨੂੰ ਅਮਰੀਕਾ।
ਅੱਛਾ। ਹੂੰ।
ਅਤੇ ਬਹੁਤ ਵਧੀਆ ਸਹੀ ਸਲਾਮਤ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਚਲੋ ਪਹਿਲਾਂ ਜਿਹੜਾ ਵੀ ਉਹ ਕੰਮ ਕਾਰ ਹੱਥ ਆਉਂਦਾ ਤਾਂ ਉਹਨੇ ਕੀਤਾ ਅਤੇ ਮੇਰੇ ਨਾਲ ਵੀ ਗੱਲਬਾਤ ਹੋਈ ਵੀ ਭਾਅ ਜੀ ਕੰਮ ਕੁੰਮ ਸੈੱਟ ਨਹੀਂ ਹੈਗਾ, ਅਤੇ ਮੈਂ ਵੀ ਇੱਕ ਦੋ ਬੰਦਿਆਂ ਨਾਲ ਗੱਲ ਕਰਾਈ ਅਤੇ ਉੱਧਰੋਂ ਬੰਦੇ ਪੈਸੇ ਘੱਟ ਦਿੰਦੇ ਸੀ, ਫਿਰ ਹੋਰ ਪਾਸੇ ਇਹਨੂੰ ਚਲੋ ਪੈਸੇ ਵੱਧ ਪੈਣ ਲੱਗ ਗਏ, ਉੱਧਰ ਚਲਾ ਗਿਆ।
ਹੂੰ। ਕੰਮ ਕੀ ਕਰਦਾ ਸੀ?
ਪਹਿਲਾਂ ਤਾਂ ਕੋਈ ਵੀ ਜੋ ਹੱਥ ਆਉਂਦਾ ਸੀਗਾ ਉਹ ਕਰਦਾ ਸੀਗਾ, ਅਤੇ ਹੁਣ ਵੈਸੇ ਉਹ ਲਾਇਸੈਂਸ ਉਹਨੇ ਅਪਲਾਈ ਕੀਤਾ ਸੀਗਾ ਅਤੇ ਬਣਾਉਂਦਾ ਸੀਗਾ, ਟਰਾਈਆਂ ਟਰੂਈਆਂ ਦੇ ਰਿਹਾ, ਗੱਡੀ ਵੀ ਚਲਾ ਲੈਂਦਾ ਸੀਗਾ। ਹਾਂਜੀ
ਕਦੋਂ ਮੌਤ ਦੇ?
ਹਾਂਜੀ। ਇਹ ਤਾਂ ਪਰਿਵਾਰ ਦੇ ਨਾਲ ਬਾਪੂ ਜੀ ਨਾਲ ਤਾਂ ਇੱਕ ਦਿਨ ਪਹਿਲਾਂ ਹੋਈ ਆ। ਮੇਰੇ ਨਾਲ ਪਿੰਦੀ ਭਾਜੀ ਅਤੇ ਤੀਰਥ ਦੇ ਨਾਲ ਇੱਕੋ ਹੀ ਦਿਨ ਗੱਲ ਹੋਈ ਸੀਗੀ, ਕੋਈ 10-12 ਦਿਨ ਪਹਿਲਾਂ ਦੀ ਗੱਲ ਆ, 12-13 ਦਿਨ ਪਹਿਲਾਂ ਹੋ ਗਿਆ, ਉਦੋਂ ਮੇਰੀ ਗੱਲ ਉਹਨਾਂ ਦੇ ਨਾਲ ਹੋਈ ਆ।
ਅੱਛਾ ਜੀ। ਅੱਛਾ,
ਮੁੜ ਕੇ
ਮੌਤ ਦਾ ਕਾਰਨ ਪਤਾ ਲੱਗਿਆ ਕੁਛ, ਕਿਉਂ, ਕਿੱਦਾਂ ਮੌਤ ਹੋਈ ਹੈ?
ਬਸ ਪਏ ਸੁੱਤਾ ਪਿਆ ਰਹਿ ਗਿਆ, ਕਹਿੰਦੇ ਵੀ ਕੋਈ ਖੂਨ ਦੀ ਉਲਟੀ ਆਈ ਆ, ਉਸ ਤੋਂ ਬਾਅਦ ਫਿਰ ਉਹਨਾਂ ਦੀ ਡੈਥ ਹੋ ਗਈ।
ਹੁਣ ਬੋਡੀ ਲਾਣੇ
ਬਸ ਉਹ ਆਪਣੇ ਜਿਹੜਾ ਪ੍ਰੈਸ ਜਦੋਂ ਦਾ ਚੱਲਦਾ ਪ੍ਰੋਸੈਸ ਹੈਗਾ ਜਿਹੜਾ, ਉਹ ਉਹਦੇ ਹਿਸਾਬ ਨਾਲ ਹੀ ਆ, ਅਤੇ ਉਹਨਾਂ ਨੇ 6 ਵੀਕ ਦਾ ਜਿਹੜਾ ਟਾਈਮ ਦਿੱਤਾ ਆ।
ਪ੍ਰੋਸੈਸ ਚੱਲ ਰਿਹਾ।
ਇਕੱਲਾ ਹੀ ਸੀਗਾ ਮੁੰਡਾ।
ਇਕਲੌਤਾ ਮੁੰਡਾ ਹੀ ਹੈ।
ਹਾਂਜੀ ਹਾਂਜੀ।